ਦੋਸਤੋ, ਅੱਜ ਗੱਲ ਕਰਾਂਗੇ ਦੁਨੀਆ ਦੀ ਇੱਕ ਇਕਲੌਤੀ ਅਤੇ ਹੈਰਾਨ ਕਰ ਦੇਣ ਵਾਲੀ ਵਾਰਦਾਤ ਬਾਰੇ, ਜਦੋਂ ਇੱਕ ਪੁਲਿਸ ਥਾਣੇ ਦੇ ਮੁਲਾਜ਼ਮਾਂ ਨੇ ਪ੍ਰਧਾਨਮੰਤਰੀ ਤੋਂ ਹੀ ਰਿਸ਼ਵਤ ਮੰਗ ਲਈ ਸੀ ਤੇ ਫਿਰ ਰਿਸ਼ਵਤ ਮੰਗਣ ਦੇ ਦੋਸ਼ ਵਿੱਚ ਪੂਰਾ ਥਾਣਾ ਹੀ ਸਸਪੈਂਡ ਹੋ ਗਿਆ ਸੀ। ਇਹ ਘਟਨਾ ਭਾਰਤ ਵਿੱਚ ਹੀ ਵਾਪਰੀ ਹੈ। ਕੌਣ ਸੀ ਉਹ ਪੁਲਿਸ ਵਾਲੇ ਜਿਨ੍ਹਾਂ ਨੇ ਭਾਰਤ ਦੇ ਪ੍ਰਧਾਨਮੰਤਰੀ ਤੋਂ ਹੀ ਰਿਸ਼ਵਤ ਮੰਗ ਲਈ ਤੇ ਉਹ ਪ੍ਰਧਾਨਮੰਤਰੀ ਕੌਣ ਸੀ ਜਿਸ ਨੇ ਰਿਸ਼ਵਤ ਮੰਗਣ ਦੇ ਦੋਸ਼ ਦੇ ਚੱਲਦੇ ਫਿਰ ਪੂਰੇ ਦੇ ਪੂਰੇ ਥਾਣੇ ਨੂੰ ਹੀ ਸਸਪੈਂਡ ਕਰਕੇ ਘਰੇ ਭੇਜ ਦਿੱਤਾ ਸੀ? ਸਾਰਾ ਕੁਝ ਵਿਸਤਾਰ ਨਾਲ ਸਾਂਝਾ ਕਰਾਂਗੇ ਅੱਜ ਦੀ ਇਸ ਵੀਡੀਓ ਵਿੱਚ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ ਤੇ ਤੁਹਾਨੂੰ ਵੀ ਇਸ ਵੀਡੀਓ ਤੋਂ ਸਿੱਖਣ ਲਈ ਬਹੁਤ ਕੁਝ ਮਿਲੇਗਾ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਇਹ ਹੈਰਾਨ ਕਰ ਦੇਣ ਵਾਲੀ ਘਟਨਾ ਭਾਰਤ ਵਿੱਚ ਹੀ ਵਾਪਰੀ ਸੀ। ਇਹ ਗੱਲ ਉਸ ਵੇਲੇ ਦੀ ਹੈ ਜਦੋਂ ਸਾਲ ਚੱਲ ਰਿਹਾ ਸੀ 1979। ਭਾਰਤ ਦੇ ਯੂਪੀ ਰਾਜ ਦੇ ਇਟਾਵਾ ਜ਼ਿਲ੍ਹੇ ਵਿੱਚ ਇੱਕ ਪੁਲਿਸ ਥਾਣਾ ਆਉਂਦਾ ਹੈ ਉਸਰਾਹਾਰ। ਜਦੋਂ ਸ਼ਾਮ ਦੇ ਕਰੀਬ 7 ਵਜੇ ਦਾ ਸਮਾਂ ਹੋਇਆ ਸੀ ਤਾਂ ਇੱਕ 75 ਕੁ ਸਾਲ ਦਾ ਬੁੱਢਾ ਗਰੀਬ ਕਿਸਾਨ, ਜਿਸ ਦੇ ਪੈਰ ਨੰਗੇ ਸਨ ਅਤੇ ਕੱਪੜੇ ਗੰਦੇ ਤੇ ਪਾਟੇ ਹੋਏ ਸਨ, ਸਾਰਾ ਸਰੀਰ ਮਿੱਟੀ ਨਾਲ ਲਿਬੜਿਆ ਪਿਆ ਸੀ, ਉਹ ਥੋੜਾ ਥੱਕਿਆ ਹਾਰਿਆ ਇਸ ਉਸਰਾਹਾਰ ਪੁਲਿਸ ਥਾਣੇ ਵਿੱਚ ਪਹੁੰਚਦਾ ਹੈ। ਥਾਣੇ ਜਾ ਕੇ ਉਹ ਇੱਕ ਕਮਰੇ ਵਿੱਚ ਬੈਠੇ ਪੁਲਿਸ ਮੁਲਾਜ਼ਮ ਮੁਨਸ਼ੀ ਸਾਹਮਣੇ ਜਾ ਕੇ ਬੋਲਦਾ ਕਿ ਜਨਾਬ, ਮੈਂ ਇੱਕ ਰਿਪੋਰਟ ਦਰਜ ਕਰਵਾਉਣ ਆਇਆ ਹਾਂ। ਉਸ ਤੋਂ ਬਾਅਦ ਉਹ ਗਰੀਬ ਬੁੱਢਾ ਕਰੀਬ ਆਪਣੇ ਨਾਲ ਵਾਪਰਿਆ ਘਟਨਾਕ੍ਰਮ ਪੁਲਿਸ ਵਾਲੇ ਨੂੰ ਸੁਣਾਉਣਾ ਸ਼ੁਰੂ ਕਰ ਦਿੰਦਾ ਹੈ। ਉਸ ਨੇ ਪੁਲਿਸ ਵਾਲੇ ਨੂੰ ਦੱਸਿਆ ਕਿ ਜਨਾਬ, ਮੇਰੀ ਜੇਬ ਵਿੱਚ ਮੇਰੇ ਹੱਡ ਭੰਨਵੀਂ ਮਿਹਨਤ ਨਾਲ ਕਮਾਏ ਹੋਏ ਕੁਝ ਰੁਪਈਏ ਸਨ, ਪਰ ਕਿਸੇ ਚੋਰ ਨੇ ਮੇਰੀ ਜੇਬ ਹੀ ਕੱਟ ਲਈ ਤੇ ਮੇਰੇ ਸਾਰੇ ਦੇ ਸਾਰੇ ਪੈਸੇ ਹੀ ਚੋਰੀ ਕਰ ਲਏ ਹਨ। ਇਸੇ ਚੋਰੀ ਦੀ ਹੀ ਮੈਂ ਸ਼ਿਕਾਇਤ ਲੈ ਕੇ ਤੁਹਾਡੇ ਕੋਲ ਆਇਆ ਹਾਂ। ਮੈਂ ਬਹੁਤ ਜ਼ਿਆਦਾ ਗਰੀਬ ਹਾਂ ਤੇ ਕਿਰਪਾ ਕਰਕੇ ਤੁਸੀਂ ਮੇਰੀ ਮਦਦ ਕਰੋ ਅਤੇ ਮੇਰੇ ਪੈਸੇ ਮੈਨੂੰ ਵਾਪਸ ਕਰਵਾਓ। ਤੁਹਾਡੀ ਜਨਾਬ ਬਹੁਤ ਮਿਹਰਬਾਨੀ ਹੋਵੇਗੀ। ਪੁਲਿਸ ਵਾਲੇ ਨੇ ਸਾਰਾ ਘਟਨਾਕ੍ਰਮ ਸੁਣ ਕੇ ਉਸ ਕਿਸਾਨ ਤੋਂ ਹੋਰ ਉਲਟੇ ਸਿੱਧੇ ਸਵਾਲ ਪੁੱਛਣੇ ਸ਼ੁਰੂ ਕਰ ਦਿੱਤੇ ਕਿ ਤੁਹਾਡੇ ਕਿੰਨੇ ਰੁਪਈਏ ਸਨ, ਇਹ ਚੋਰੀ ਕਦੋਂ ਹੋਈ, ਤੇਰੇ ਗਰੀਬ ਕੋਲ ਇੰਨੇ ਪੈਸੇ ਕਿੱਥੋਂ ਆਏ, ਤੂੰ ਇੰਨੇ ਪੈਸੇ ਜੇਬ ਵਿੱਚ ਲੈ ਕੇ ਹੀ ਤੁਰਦਾ ਫਿਰਦਾ। ਇਹਨਾਂ ਸਵਾਲਾਂ ਦੇ ਜਵਾਬ ਵਿੱਚ ਉਹ ਬੁੱਢਾ ਵਿਅਕਤੀ ਬੋਲਿਆ ਕਿ ਜਨਾਬ, ਮੈਂ ਮੇਰਠ ਦਾ ਰਹਿਣ ਵਾਲਾ ਹਾਂ। ਮੈਂ ਇੱਥੇ ਖੇਤੀ ਕਰਨ ਵਾਸਤੇ ਦੋ ਬਲਦ ਖਰੀਦਣ ਵਾਸਤੇ ਆਇਆ ਸੀ ਤਾਂ ਅਚਾਨਕ ਮੈਂ ਦੇਖਿਆ ਕਿ ਕਿਸੇ ਨੇ ਮੇਰੀ ਜੇਬ ਹੀ ਕੱਟ ਲਈ ਤੇ ਮੇਰੇ ਸਾਰੇ ਦੇ ਸਾਰੇ ਪੈਸੇ ਚੋਰੀ ਕਰ ਲਏ ਹਨ। ਇਹ ਸੁਣ ਪੁਲਿਸ ਵਾਲਾ ਬੋਲਿਆ ਕਿ ਬਜ਼ੁਰਗਾ, ਤੇਰੀ ਉਮਰ ਕਾਫੀ ਹੋ ਗਈ ਹੈ, ਮੈਨੂੰ ਲੱਗਦਾ ਹੈ ਕਿ ਤੂੰ ਆਪਦੇ ਪੈਸੇ ਕਿਤੇ ਸੁੱਟ ਬੈਠਾ ਹੈ। ਹੁਣ ਭੱਜ ਜਾ ਇੱਥੋਂ ਥਾਣੇ ਚੋਂ ਤੇ ਮੇਰੇ ਸਿਰਹਾਣੇ ਖੜ ਕੇ ਮੇਰਾ ਸਿਰ ਨਾ ਖਾ, ਜਾ ਚਲੇ ਜਾ। ਇਹ ਜਵਾਬ ਸੁਣ ਕੇ ਉਹ ਬੁੱਢਾ ਬੰਦਾ ਥਾਣੇ ਦੇ ਬਾਹਰ ਆ ਕੇ ਬਣੇ ਇੱਕ ਥੜੇ ਤੇ ਬੈਠ ਜਾਂਦਾ। ਕੁਝ ਦੇਰ ਉੱਥੇ ਬੈਠਣ ਤੋਂ ਬਾਅਦ ਫਿਰ ਥਾਣੇ ਦਾ SHO ਵੀ ਆਉਂਦਾ ਹੈ। SHO ਨੂੰ ਆਉਂਦਾ ਦੇਖ ਕੇ ਉਹ ਬੁੱਢਾ ਗਰੀਬ ਕਿਸਾਨ ਜਾ ਕੇ SHO ਦੇ ਪੈਰੀਂ ਪੈ ਜਾਂਦਾ ਕਿ ਜਨਾਬ, ਮੇਰੀ ਮਿਹਨਤ ਦੀ ਕਮਾਈ ਚੋਰੀ ਹੋ ਗਈ ਹੈ, ਮੇਰੀ ਮਦਦ ਕਰੋ। ਪਰ ਉਹ ਐਸਐਚਓ ਹੰਕਾਰ ਦਾ ਭਰਿਆ ਹੋਇਆ ਉਸ ਬੁੱਢੇ ਨੂੰ ਧੱਕਾ ਮਾਰ ਕੇ ਪਰੇ ਸੁੱਟਦਾ ਤੇ ਕਹਿੰਦਾ ਕਿ ਭੱਜ ਜਾ ਇੱਥੋਂ। ਪਰ ਉਹ ਬੁੱਢਾ ਵਿਅਕਤੀ ਉਸੇ ਥਾਣੇ ਦੇ ਬਾਹਰ ਹੀ ਥੋੜ੍ਹਾ ਉਦਾਸ ਹੋ ਕੇ ਬੈਠ ਜਾਂਦਾ। 5-7 ਮਿੰਟਾਂ ਬਾਅਦ ਉਸ ਗਰੀਬ ਕੋਲ ਇੱਕ ਸਿਪਾਹੀ ਆਉਂਦਾ ਹੈ ਤੇ ਬੋਲਦਾ ਕਿ ਬਾਪੂ, ਮੈਂ ਤੇਰੀ ਰਿਪੋਰਟ ਦਰਜ ਕਰਵਾ ਸਕਦਾ ਹਾਂ, ਪਰ ਤੈਨੂੰ ਕੋਈ ਖਰਚਾ ਪਾਣੀ ਦੇਣਾ ਪਵੇਗਾ। ਥੋੜ੍ਹਾ ਸਮਾਂ ਨਾਪ ਤੋਲ ਕਰਕੇ ਅਖੀਰ ਫਿਰ ਦੋਵਾਂ ਵਿਚਕਾਰ 35 ਰੁਪਏ ਵਿੱਚ ਗੱਲ ਤੈਅ ਹੋ ਜਾਂਦੀ ਹੈ। ਸਿਪਾਹੀ ਜਾ ਕੇ ਐਸਐਚਓ ਨੂੰ ਦੱਸਦਾ ਕਿ ਜਨਾਬ, ਬੰਦਾ ਮੰਨ ਗਿਆ ਹੈ। ਐਸਐਚਓ ਕੋਲ ਬੈਠੇ ਮੁਨਸ਼ੀ ਨੂੰ ਰਿਪੋਰਟ ਦਰਜ ਕਰਨ ਲਈ ਕਹਿੰਦਾ। ਰਿਪੋਰਟ ਲਿਖ ਲੈਣ ਤੋਂ ਬਾਅਦ ਉਹ ਪੁਲਿਸ ਵਾਲਾ ਉਸ ਬੁੱਢੇ ਬੰਦੇ ਨੂੰ ਪੁੱਛਦਾ ਕਿ ਬਾਪੂ, ਤੂੰ ਇਸ ਕਾਗਜ਼ਾਂ ਤੇ ਦਸਤਖਤ ਕਰੇਗਾ ਜਾਂ ਫਿਰ ਅੰਗੂਠਾ ਲਗਾਵੇਗਾ? ਬੁੱਢਾ ਝੱਟ ਬੋਲਦਾ ਕਿ ਮੈਂ ਤਾਂ ਦਸਤਖਤ ਕਰ ਲਵਾਂਗਾ। ਪੁਲਿਸ ਵਾਲਾ ਕਾਗਜ਼ ਅਤੇ ਪੈਨ ਉਸ ਬਜ਼ੁਰਗ ਨੂੰ ਫੜਾਉਂਦਾ ਕਿ ਲੈ ਬਾਪੂ, ਕਰ ਦੇ ਆਪਦੇ ਸਿਗਨੇਚਰ। ਉਹ ਬਜ਼ੁਰਗ ਕਿਸਾਨ ਕਾਗਜ਼ ਤੇ ਆਪਣੇ ਸਾਈਨ ਕਰਦਾ ਤੇ ਫਿਰ ਆਪਣੇ ਪੁਰਾਣੇ ਜਿਹੇ ਪਾਟੇ ਕੁੜਤੇ ਦੀ ਜੇਬ ਵਿੱਚੋਂ ਇੱਕ ਸਟੈਂਪ ਕੱਢਦਾ ਏ ਤੇ ਉੱਥੇ ਪਈ ਸਟੈਂਪ ਪੈਡ ਤੋਂ ਸ਼ਾਹੀ ਲਗਾ ਕੇ ਆਪਣੇ ਸਾਈਨਾਂ ਦੇ ਥੱਲੇ ਉਹ ਮੋਹਰ ਲਗਾ ਕੇ ਉਹ ਕਾਗਜ਼ ਪੁਲਿਸ ਵਾਲੇ ਨੂੰ ਵਾਪਸ ਕਰ ਦਿੰਦਾ। ਜਦੋਂ ਪੁਲਿਸ ਵਾਲਾ ਉਹ ਕਾਗਜ਼ ਸਿੱਧਾ ਕਰਕੇ ਉਸ ਬਜ਼ੁਰਗ ਦੇ ਸਾਈਨ ਵੇਖਣ ਲੱਗਾ ਤਾਂ ਉਸਦੇ ਕਾਗਜ਼ ਵੇਖ ਕੇ ਹੋਸ਼ ਉੱਡ ਗਏ। ਉਸ ਕਾਗਜ਼ ਦੇ ਉੱਤੇ ਉਸ ਬਜ਼ੁਰਗ ਨੇ ਜੋ ਆਪਣੇ ਸਾਈਨਾਂ ਦੇ ਵਿੱਚ ਆਪਣਾ ਨਾਮ ਲਿਖਿਆ ਸੀ, ਉਹ ਨਾਮ ਸੀ ਚੌਧਰੀ ਚਰਨ ਸਿੰਘ ਅਤੇ ਹੇਠਾਂ ਜੋ ਬੁੱਢੇ ਵੱਲੋਂ ਮੋਹਰ ਲਗਾਈ ਗਈ ਸੀ, ਉਹ ਮੋਹਰ ਸੀ ਪ੍ਰਧਾਨ ਮੰਤਰੀ ਭਾਰਤ ਸਰਕਾਰ। ਇਹ ਵੇਖ ਕੇ ਉਹ ਕਾਗਜ਼ ਪੁਲਿਸ ਵਾਲੇ ਦੇ ਹੱਥੋਂ ਹੇਠਾਂ ਧਰਤੀ ਤੇ ਡਿੱਗ ਜਾਂਦਾ ਤੇ ਉਹ ਭੱਜ ਕੇ ਜਾ ਕੇ ਆਪਦੇ ਐਸਐਚਓ ਨੂੰ ਦੱਸਦਾ ਕਿ ਜਨਾਬ, ਥਾਣੇ ਦੇ ਬਾਹਰ ਤਾਂ ਪ੍ਰਧਾਨ ਮੰਤਰੀ ਆ ਕੇ ਖੜ੍ਹਾ ਹੋਇਆ। ਥਾਣੇ ਦੇ ਸਾਰੇ ਮੁਲਾਜ਼ਮ ਆ ਕੇ ਉਸ ਬਜ਼ੁਰਗ ਕਿਸਾਨ ਦੇ ਪੈਰਾਂ ਵਿੱਚ ਡਿੱਗ ਪੈਂਦੇ ਹੈ। ਇਸ ਤੋਂ ਬਾਅਦ ਚੰਦ ਮਿੰਟਾਂ ਵਿੱਚ ਹੀ ਪੂਰੇ ਜ਼ਿਲ੍ਹੇ ਦੀ ਪੁਲਿਸ ਅਤੇ ਸਾਰੇ ਵੱਡੇ ਅਫਸਰ ਉਸ ਪੁਲਿਸ ਥਾਣੇ ਵਿੱਚ ਪਹੁੰਚ ਜਾਂਦੇ ਹਨ। ਉਸ ਵਕਤ ਦੇ ਭਾਰਤ ਦੇ ਪ੍ਰਧਾਨ ਮੰਤਰੀ ਚੌਧਰੀ ਚਰਨ ਸਿੰਘ ਮੈਲੇ ਤੇ ਪਾਟੇ ਪੁਰਾਣੇ ਕੱਪੜੇ ਪਾ ਕੇ ਅਜੇ ਉੱਥੇ ਹੀ ਬੈਠਾ ਸੀ। ਚੰਦ ਮਿੰਟਾਂ ਵਿੱਚ ਹੀ ਪ੍ਰਧਾਨ ਮੰਤਰੀ ਦਾ ਪੂਰਾ ਕਾਫਲਾ ਵੀ ਉੱਥੇ ਪਹੁੰਚ ਜਾਂਦਾ। ਸਾਰੇ ਇਲਾਕੇ ਵਿੱਚ ਹੀ ਲਾਲਾ ਲਾਲਾ ਹੋ ਜਾਂਦੀ। ਪ੍ਰਧਾਨ ਮੰਤਰੀ ਚੌਧਰੀ ਚਰਨ ਸਿੰਘ ਆਪਣੀ ਗੱਡੀ ਵਿੱਚ ਬੈਠਣ ਲੱਗਾ ਤਾਂ ਉਸ ਨੇ ਜ਼ਿਲ੍ਹੇ ਦੇ ਐਸਪੀ ਨੂੰ ਹੁਕਮ ਕੀਤਾ ਕਿ ਇਸ ਪੂਰੇ ਦੇ ਪੂਰੇ ਥਾਣੇ ਨੂੰ ਹੀ ਸਸਪੈਂਡ ਕੀਤਾ ਜਾਵੇ। ਇੰਨਾ ਕਹਿ ਕੇ ਪ੍ਰਧਾਨ ਮੰਤਰੀ ਦਾ ਕਾਫਲਾ ਦਿੱਲੀ ਲਈ ਰਵਾਨਾ ਹੋ ਜਾਂਦਾ ਹੈ। ਪ੍ਰਧਾਨ ਮੰਤਰੀ ਚੌਧਰੀ ਚਰਨ ਸਿੰਘ ਇੱਕ ਕਿਸਾਨ ਨੇਤਾ ਦੇ ਰੂਪ ਵਿੱਚ ਜਾਣਿਆ ਜਾਂਦਾ ਸੀ। ਕਿਸਾਨਾਂ ਨੂੰ ਆਉਣ ਵਾਲੀਆਂ ਕਾਫੀ ਮੁਸ਼ਕਲਾਂ ਤੋਂ ਉਹ ਆਪ ਖੁਦ ਹੀ ਜਾਣੂ ਸੀ। ਪਹਿਲਾਂ ਉਹ ਭਾਰਤ ਦਾ ਪ੍ਰਧਾਨ ਮੰਤਰੀ ਉਸ ਤੋਂ ਪਹਿਲਾਂ ਉਹ ਉਪ ਪ੍ਰਧਾਨ ਮੰਤਰੀ, ਫਿਰ ਗ੍ਰਹਿ ਮੰਤਰੀ ਤੇ ਫਿਰ ਵਿੱਤ ਮੰਤਰੀ ਉਹ ਅਤੇ ਉੱਤਰ ਪ੍ਰਦੇਸ਼ ਦਾ ਮੁੱਖ ਮੰਤਰੀ ਵੀ ਰਹਿ ਚੁੱਕਿਆ ਸੀ। 28 ਜੁਲਾਈ ਸੰਨ 1979 ਨੂੰ ਚੌਧਰੀ ਚਰਨ ਸਿੰਘ ਭਾਰਤ ਦਾ ਪੰਜਵਾਂ ਪ੍ਰਧਾਨ ਮੰਤਰੀ ਬਣਦਾ ਹੈ, ਜਿਸ ਤੋਂ ਬਾਅਦ ਯੂਪੀ ਦੇ ਕਿਸਾਨਾਂ ਨੂੰ ਲੱਗਦਾ ਕਿ ਕੋਈ ਉਹਨਾਂ ਦਾ ਆਪਦਾ ਬੰਦਾ ਹੀ ਪ੍ਰਧਾਨ ਮੰਤਰੀ ਕੁਰਸੀ ਤੱਕ ਪਹੁੰਚਿਆ ਹੈ, ਜਿਸ ਕਾਰਨ ਕਿਸਾਨਾਂ ਨੇ ਆਪਣੇ ਉੱਤੇ ਹੁੰਦੇ ਪੁਲਸੀਆ ਅੱਤਿਆਚਾਰ ਦਾ ਹਾਲ ਚਿੱਠੀਆਂ ਰਾਹੀਂ ਪ੍ਰਧਾਨ ਮੰਤਰੀ ਦੇ ਦਫ਼ਤਰ ਭੇਜਣਾ ਸ਼ੁਰੂ ਕਰ ਦਿੱਤਾ ਸੀ। ਪ੍ਰਧਾਨ ਮੰਤਰੀ ਬਣਨ ਤੋਂ 2 ਮਹੀਨਿਆਂ ਬਾਅਦ ਹੀ ਚੌਧਰੀ ਚਰਨ ਸਿੰਘ ਦਾ ਇੱਕ ਦੌਰਾ ਯੂਪੀ ਦੇ ਇਟਾਵਾ ਜ਼ਿਲ੍ਹੇ ਵਿੱਚ ਹੁੰਦਾ ਹੈ। ਇਟਾਵਾ ਪਹੁੰਚ ਕੇ ਚੌਧਰੀ ਚਰਨ ਸਿੰਘ ਨੂੰ ਅਚਾਨਕ ਯਾਦ ਆਉਂਦਾ ਕਿ ਮੈਨੂੰ ਇਟਾਵਾ ਜ਼ਿਲ੍ਹੇ ਵਿੱਚੋਂ ਵੀ ਇੱਕ ਕਿਸਾਨ ਦੀ ਚਿੱਠੀ ਆਈ ਸੀ, ਜੋ ਕਿ ਉਸ ਉਸਰਾਹਾਰ ਪੁਲਿਸ ਥਾਣੇ ਦੇ ਬਾਰੇ ਵਿੱਚ ਸੀ। ਉੱਥੋਂ ਦੇ ਪੁਲਿਸ ਵਾਲੇ ਰਿਸ਼ਵਤ ਵਿੱਚ ਲਿਪਤ ਹੋਏ ਪਏ ਸਨ। ਸਾਰੇ ਆਪਣੇ ਪ੍ਰੋਗਰਾਮ ਖਤਮ ਕਰਨ ਤੋਂ ਬਾਅਦ ਚੌਧਰੀ ਚਰਨ ਸਿੰਘ ਆਪਣੇ ਨਿੱਜੀ ਸੈਕਟਰੀ ਨੂੰ ਕਹਿੰਦੇ ਕਿ ਤੁਸੀਂ ਕਾਫਲੇ ਨੂੰ ਲੈ ਕੇ ਥੋੜ੍ਹਾ ਅੱਗੇ ਚਲੇ ਜਾਓ, ਮੈਨੂੰ ਇੱਥੇ ਹੀ ਉਤਾਰ ਦਿਓ, ਮੈਨੂੰ ਇੱਥੇ ਕੁਝ ਕੰਮ ਹੈ। ਇਸ ਤੋਂ ਬਾਅਦ ਪ੍ਰਧਾਨ ਮੰਤਰੀ ਨੇ ਖੇਤਾਂ ਵਿੱਚ ਕੰਮ ਕਰ ਰਹੇ ਇੱਕ ਕਿਸਾਨ ਦੇ ਕੱਪੜੇ ਪਾ ਲਏ ਤੇ ਸਰੀਰ ਤੇ ਥੋੜ੍ਹੀ ਮਿੱਟੀ ਲਾ ਲਈ ਤੇ ਨੰਗੇ ਪੈਰੀ ਉਹ ਉਸਰਾਹਾਰ ਪੁਲਿਸ ਥਾਣੇ ਵਿੱਚ ਪਹੁੰਚ ਜਾਂਦੇ ਹਨ। ਥਾਣੇ ਜਾ ਕੇ ਉਹ ਪੂਰੀ ਕਹਾਣੀ ਬਿਆਨ ਕਰਦੇ ਤੇ ਫਿਰ ਪੁਲਿਸ ਵਾਲੇ 35 ਰੁਪਏ ਰਿਸ਼ਵਤ ਮੰਗਦੇ ਤੇ ਅਖੀਰ ਫਿਰ ਪੂਰਾ ਥਾਣਾ ਹੀ ਸਸਪੈਂਡ ਹੋ ਜਾਂਦਾ। ਇਹ ਦੁਨੀਆ ਦੇ ਇਤਿਹਾਸ ਦੀ ਇਕਲੌਤੀ ਕਹਾਣੀ ਹੈ, ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਹੀ ਰਿਸ਼ਵਤ ਮੰਗੀ ਗਈ ਤੇ ਫਿਰ ਪੂਰੇ ਦਾ ਪੂਰਾ ਥਾਣਾ ਹੀ ਸਸਪੈਂਡ ਹੋ ਗਿਆ ਸੀ। ਇਹ ਸੀ ਉਸ ਵਕਤ ਦਾ ਪ੍ਰਧਾਨ ਮੰਤਰੀ। ਇੱਕ ਅੱਜ ਦੇ ਵੀ ਲੀਡਰ ਹਨ, ਅੱਜ ਦੇ ਵੀ ਪ੍ਰਧਾਨ ਮੰਤਰੀ ਹਨ, ਜੋ ਦੱਸਦੇ ਤਾਂ ਆਪਣੇ ਆਪ ਨੂੰ ਬਹੁਤ ਗਰੀਬ ਅਤੇ ਚਾਹ ਵੇਚਣ ਵਾਲੇ ਹਨ, ਪਰ ਕਾਰਪੋਰੇਟ ਲੋਕਾਂ ਦੇ ਪਿੱਛੇ ਲੱਗ ਕੇ ਕਿਸਾਨਾਂ ਨੂੰ ਸੜਕਾਂ ਤੇ ਰੋਲ ਰਹੇ ਤੇ ਉਹਨਾਂ ਤੇ ਅੱਥਰੂ ਗੈਸ ਗੋਲੇ, ਡਾਂਗਾਂ ਤੇ ਗੋਲੀਆਂ ਚਲਾ ਰਹੇ ਹਨ। ਸੋ ਦੋਸਤੋ, ਇਹ ਸੀ ਅੱਜ ਦੀ ਪੂਰੀ ਕਹਾਣੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।